ਕੋਈ ਉੱਠੇ ਸਿਦਕੀ ਸੂਰਮਾ, ਕੋਈ ਉੱਠੇ ਸਿਦਕੀ ਸੂਰਮਾ ਪ੍ਰੀਤਮ ਦਾ ਪਿਆਰਾ, ਉੱਠੇ ਸਿਦਕੀ ਸੂਰਮਾ ਪ੍ਰੀਤਮ ਦਾ ਪਿਆਰਾ।
ਆਪੇ ਢਾਹ ਦੇਵੇ ਸੀਸ ਦੀ ਜੋਧਾ ਬਲਕਾਰਾ, ਆਪੇ ਢਾਹ ਦੇਵੇ ਸੀਸ ਦੀ ਜੋਧਾ ਬਲਕਾਰਾ।
ਨਾ ਦਰਦੀ ਰਹਿ ਜੇ ਪਛੜਿਆ ਕੋਈ ਮੋਹ ਦਾ ਮਾਰਾ, ਨਾ ਦਰਦੀ ਰਹਿ ਜੇ ਪਛੜਿਆ ਕੋਈ ਮੋਹ ਦਾ ਮਾਰਾ।
ਜਗ ਤੇ ਸਾਜਣਾ ਇੱਕ ਪੰਥ ਨਿਆਰਾ,
ਮੈਂ ਕਾਲੀ ਜਗ ਤੇ ਸਾਜਣਾ ਇੱਕ ਪੰਥ ਨਿਆਰਾ।
ਇਤਿਹਾਸ ਕਹਿੰਦਾ ਗੁਰਮੁਖ ਪਿਆਰੋ, 80,000 ਦਾ ਇਕੱਠ ਆਨੰਦਾਂ ਦੀ ਪੁਰੀ ਦੇ ਵਿੱਚ ਹੋਇਆ ਏ। ਯਾਦ ਰੱਖਿਓ ਕਰਮਾਂ ਵਾਲਿਓ, ਜਿਸ ਦਿਨ ਕਲਗੀਧਰ ਦਸ਼ਮੇਸ਼ ਪਿਤਾ ਨੇ 80,000 ਦੇ ਇਕੱਠ ਦੇ ਵਿੱਚ ਸਟੇਜ ਦੇ ਉੱਤੇ ਆ ਕੇ ਸਿਰਾਂ ਦੀ ਮੰਗ ਕੀਤੀ ਏ, ਉਸ ਦਿਨ ਕੋਈ ਸਟੇਜ ਦੇ ਉੱਤੇ ਸਪੀਕਰ ਜਾਂ ਮਾਈਕ ਨਹੀਂ ਸੀ ਲੱਗੇ ਹੋਏ।
ਜੀ।
ਜਿੰਨੀ ਆਵਾਜ਼ ਸਭ ਤੋਂ ਮੂਹਰੇ ਬੈਠੇ ਪ੍ਰਾਣੀ ਨੇ ਸੁਣੀ, ਇੰਨੀ ਆਵਾਜ਼ ਸਭ ਤੋਂ ਮਗਰ ਬੈਠੇ ਪ੍ਰਾਣੀ ਨੇ ਸੁਣੀ ਏ।
ਜੀ।
80,000 ਦਾ ਹੋਵੇ ਇਕੱਠ, ਤੇ ਤੁਸੀਂ ਆਪ ਅੰਦਾਜ਼ਾ ਲਾ ਲਓ ਕਿ ਸੰਗਤ ਕਿੱਡੀ ਦੂਰ ਤੱਕ ਬੈਠੀ ਹੋਵੇਗੀ।
ਵਾਹਿਗੁਰੂ ਜੀ, ਵਾਹਿਗੁਰੂ।
ਕਿੱਡੀ ਤਾਕਤ ਦਾ ਮਾਲਕ ਸੀ ਮੇਰਾ ਕਲਗੀਆਂ ਵਾਲਾ ਪਾਤਸ਼ਾਹ। ਕਿੱਡੀ ਪਾਵਰ ਹੋਵੇਗੀ ਕਲਗੀਧਰ ਦਸ਼ਮੇਸ਼ ਪਿਤਾ ਦੇ ਅੰਦਰ ਕਿ ਇੰਨੀ ਗਰਜਵੀਂ ਆਵਾਜ਼ ਦੇ ਨਾਲ ਗੁਰੂ ਪਿਤਾ ਨੇ ਸੀਸ ਮੰਗਿਆ। ਜਿੰਨੀ ਆਵਾਜ਼ ਮੂਹਰੇ ਬੈਠਿਆਂ ਨੂੰ ਸੁਣੀ, ਓਨੀ ਆਵਾਜ਼ ਸਭ ਤੋਂ ਮਗਰ ਸੁਣੀ ਏ।
ਜੀ।
ਬੜੀ ਦੂਰ ਦੁਰਾਡਿਓਂ ਚੱਲ ਚੱਲ ਕੇ ਸਿੱਖ ਸੰਗਤਾਂ ਆਈਆਂ ਨੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਚਿੱਠੀਆਂ ਘੱਲੀਆਂ ਹੋਈਆਂ ਸੀ, ਕਹਿੰਦੇ ਇਸ ਵਾਰ ਦੀ ਵਿਸਾਖੀ ਆਨੰਦਾਂ ਦੀ ਪੁਰੀ ਦੇ ਵਿੱਚ ਇੱਕ ਵੱਖਰੇ ਢੰਗ ਦੇ ਨਾਲ ਮਨਾਈ ਜਾਵੇਗੀ। ਲੋਕ ਦੂਰ ਦੁਰਾਡਿਓਂ ਚੱਲ ਕੇ ਸੰਗਤਾਂ ਆਈਆਂ, ਕਹਿੰਦੇ ਦੇਖਦੇ ਆਂ ਇਸ ਵਾਰ ਆਨੰਦਾਂ ਦੀ ਪੁਰੀ ਦੇ ਵਿੱਚ ਕਲਗੀਆਂ ਵਾਲਾ ਪਾਤਸ਼ਾਹ ਕੀ ਵੱਖਰਾ ਕੌਤਕ ਰਚਦਾ ਏ। ਇਸ ਵਾਰ ਦੀ ਵਿਸਾਖੀ ਕਿਵੇਂ ਪਹਿਲਾਂ ਵਾਲੀਆਂ ਵਿਸਾਖੀਆਂ ਦੇ ਨਾਲੋਂ ਵੱਖਰੀ ਹੋਣ ਲੱਗੀ ਏ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸਟੇਜ ਦੇ ਉੱਤੇ ਆਏ ਨੇ, ਹੱਥ ਦੇ ਵਿੱਚ ਨੰਗੀ ਸ਼੍ਰੀ ਸਾਹਿਬ ਫੜੀ ਹੋਈ ਏ ਤੇ ਦਗ ਦਗ ਕਰਦਾ ਚਿਹਰਾ, ਅੱਜ ਜਲਾਲੀ ਮੁਖੜੇ ਦਾ ਜਿਹੜਾ ਨੂਰ ਏ, ਉਹ ਝੱਲਿਆ ਨਹੀਂ ਜਾਂਦਾ।
ਜੀ।
ਵੱਖਰਾ ਰੂਪ ਕਲਗੀਧਰ ਦਸ਼ਮੇਸ਼ ਪਿਤਾ ਦਾ। ਦਗ ਦਗ ਕਰਦੇ ਹੋਏ ਨੇਤਰ, ਹੱਥ ਦੇ ਵਿੱਚ ਨੰਗੀ ਸ਼੍ਰੀ ਸਾਹਿਬ ਤੇ ਆਣ ਕੇ ਮੇਰਾ ਕਲਗੀਆਂ ਵਾਲਾ ਪਾਤਸ਼ਾਹ ਸਟੇਜ ਦੇ ਉੱਤੋਂ ਸਿਰ ਦੀ ਮੰਗ ਕਰਦਾ। ਕਹਿਣ ਲੱਗੇ, ਉੱਠੋ ਕੋਈ ਕੌਮੀ ਪਰਵਾਨਾ, ਜਿਹੜਾ ਧਰਮ ਦੇ ਹੇਤ ਆਪਣਾ ਸੀਸ ਲਾਵੇ।
ਜੀ।
ਤੇ ਇੰਨੀ ਗੱਲ ਸੁਣਦਿਆਂ ਸਾਰ ਭਾਈ ਦਇਆ ਰਾਮ ਉੱਠ ਕੇ ਆ ਗਿਆ ਏ। ਭਾਈ ਦਇਆ ਰਾਮ ਕਲਗੀਧਰ ਦਸ਼ਮੇਸ਼ ਪਿਤਾ ਦੇ ਸਨਮੁਖ ਆ ਗਿਆ ਏ। ਗਲ ਦੇ ਵਿੱਚ ਪੱਲਾ ਪਾ ਕੇ ਦੋਵੇਂ ਹੱਥ ਜੋੜ ਕੇ ਕਲਗੀਧਰ ਦਸ਼ਮੇਸ਼ ਪਿਤਾ ਦੇ ਅਗਾੜੀ ਸੀਸ ਝੁਕਾ ਦਿੱਤਾ। ਕਹਿਣ ਲੱਗਿਆ, ਪਾਤਸ਼ਾਹ, ਜੇ ਸਿਰ ਦੀ ਲੋੜ ਏ ਤੇ ਮੇਰਾ ਸਿਰ ਤੁਹਾਡੇ ਚਰਨਾਂ ਦੇ ਵਿੱਚ ਹਾਜ਼ਰ ਏ।
ਜੀ।
ਕਲਗੀਆਂ ਵਾਲਾ ਪਾਤਸ਼ਾਹ ਭਾਈ ਦਇਆ ਰਾਮ ਨੂੰ ਕਹਿਣ ਲੱਗਿਆ, ਭਾਈ ਸਿੱਖਾ, ਤੇਰਾ ਕੀ ਨਾਂ ਏ? ਤੇ ਭਾਈ ਦਇਆ ਰਾਮ ਕਹਿਣ ਲੱਗਿਆ, ਪਾਤਸ਼ਾਹ, ਮੈਨੂੰ ਚੰਗੀ ਤਰ੍ਹਾਂ ਤੁਸੀਂ ਜਾਣਦੇ ਹੋ, ਪੰਜ ਪੀੜ੍ਹੀਆਂ ਤੋਂ ਸਾਡਾ ਪਰਿਵਾਰ ਧੰਨ ਗੁਰੂ ਨਾਨਕ ਦੇਵ ਮਹਾਰਾਜ ਦੇ ਚਰਨਾਂ ਦੇ ਨਾਲ ਜੁੜਿਆ ਹੋਇਆ। ਪਾਤਸ਼ਾਹ, ਮੇਰਾ ਨਾਮ ਦਇਆ ਰਾਮ ਹੈ, ਤੁਸੀਂ ਚੰਗੀ ਤਰ੍ਹਾਂ ਵਾਕਫ ਹੋ। ਤੇ ਕਲਗੀਧਰ ਦਸ਼ਮੇਸ਼ ਪਿਤਾ ਕਹਿਣ ਲੱਗੇ, ਭਾਈ ਦਇਆ ਰਾਮ, ਅੱਜ ਗੱਲ ਨਵੇਂ ਸਿਰੋਂ ਸ਼ੁਰੂ ਹੋਣ ਲੱਗੀ ਏ।
ਜੀ।
ਅੱਜ ਗੱਲ ਨਵੇਂ ਸਿਰੋਂ ਸ਼ੁਰੂ ਹੋਵੇਗੀ, ਦੁਬਾਰਾ ਦੱਸ। ਕਹਿੰਦਾ, ਜੀ ਮੇਰਾ ਨਾਮ ਭਾਈ ਦਇਆ ਰਾਮ ਏ, ਸੁਧੇ ਖੱਤਰੀ ਦਾ ਮੈਂ ਮੁੰਡਾ ਹਾਂ, ਪੰਜ ਪੀੜ੍ਹੀਆਂ ਤੋਂ ਮੇਰਾ ਪਰਿਵਾਰ ਧੰਨ ਗੁਰੂ ਨਾਨਕ ਦੇਵ ਮਹਾਰਾਜ ਦੇ ਚਰਨਾਂ ਦੇ ਨਾਲ ਜੁੜਿਆ ਹੋਇਆ ਤੇ ਲਾਹੌਰ ਦੀ ਧਰਤੀ ਤੋਂ ਪਾਤਸ਼ਾਹ ਚੱਲ ਕੇ ਆਇਆ ਹਾਂ।
ਵਾਹ ਜੀ ਵਾਹ।
ਕਲਗੀਆਂ ਵਾਲੇ ਪਾਤਸ਼ਾਹ ਕਹਿਣ ਲੱਗੇ, ਲਾਹੌਰ ਦੀ ਧਰਤੀ ਤੋਂ? ਉਹ ਲਾਹੌਰ ਦੇ ਵਿੱਚ ਕਿਵੇਂ ਦਇਆ ਪੈਦਾ ਹੋ ਗਈ, ਜਿੱਥੇ ਸਾਡੇ ਪੜਦਾਦੇ ਨੂੰ ਤੱਤੀਆਂ ਤਵੀਆਂ ਦੇ ਉੱਤੇ ਬਿਠਾਲ ਕੇ ਸ਼ਹੀਦ ਕਰ ਦਿੱਤਾ। ਸਾਡੇ ਪੜਦਾਦੇ ਦੇ ਸੀਸ ਦੇ ਵਿੱਚ ਬਲਦਾ ਸੜਦਾ ਹੋਇਆ ਰੇਤਾ ਪਾ ਕੇ ਸ਼ਹੀਦ ਕਰ ਦਿੱਤਾ। ਨਿੱਤ ਮਜ਼ਲੂਮਾਂ ਦੀ ਰਤ ਨਿਚੋੜੀ ਜਾਂਦੀ ਏ ਉਸ ਲਾਹੌਰ ਦੀ ਧਰਤੀ।